ਅੱਜ ਅਸੀਂ ਉਸ ਕਬਰਸਤਾਨ ਵਿੱਚ ਪਹੁੰਚੇ ਹਾਂ ਜਿੱਥੇ ਕਿ ਬਾਬਾ ਜਗੀਰ ਸਿੰਘ ਰਹਿੰਦੇ ਨੇ ਅਤੇ ਇਹਨਾਂ ਦੇ ਵੀ ਜਿਹੜੇ ਕਿ ਇੱਕ ਨੌਜਵਾਨ ਜਿਹੜਾ ਲੜਕਾ ਇਹਨਾਂ ਦਾ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਵਿੱਕੀ ਨਾਂ ਹੈ ਉਸਦਾ। ਗੱਲਬਾਤ ਜ਼ਰੂਰ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ, ਜਿਹੜਾ ਵਿੱਕੀ ਦੀ ਮੌਤ ਹੋਈ ਆ, ਉਹ ਲੱਗਦਾ ਕੀ ਤੁਹਾਡਾ ਤੇ ਕਿਸ ਤਰ੍ਹਾਂ ਮੌਤ ਹੋਈ ਆ?
ਸਾਡਾ ਭਣੇਵਾਂ ਜੀ।
ਭਣੇਵਾਂ ਲੱਗਦਾ ਹੈ।
ਹਾਂਜੀ।
ਤੇ ਮੌਤ ਕਿੱਦਾਂ ਹੋਈ ਆ?
ਮੌਤ ਜੀ ਤੜਕੇ ਪਤਾ ਲੱਗਾ ਵੀ ਉਲਟੀਆਂ ਟੱਟੀਆਂ ਆਈਆਂ ਉਹਨੂੰ ਤੇ ਬਾਅਦ 2 ਘੰਟਿਆਂ 'ਚ ਹੀ ਖਤਮ ਹੋ ਗਿਆ।
ਵਿੱਕੀ ਦੀ ਜਿਹੜੀ ਮੌਤ ਹੋਈ ਆ, ਵਿੱਕੀ ਪਰਿਵਾਰ ਦੇ ਰਹਿੰਦਾ ਸੀ, ਇਕੱਲਾ ਰਹਿੰਦਾ ਸੀ ਤੇ ਕਿੰਨੇ ਚਿਰ ਤੋਂ ਪਾਣੀ ਜਿਹੜਾ ਗੰਦਾ ਆ ਰਿਹਾ ਸੀ? ਫਿਰ ਜਦੋਂ ਮੁਸ਼ਕਲ ਆਈ ਵਿੱਕੀ ਨੂੰ, ਹੋਇਆ ਕੀ ਸੀ, ਕੀ ਮੁਸ਼ਕਲ ਆ ਰਹੀ ਸੀ?
1 ਵਜੇ ਤੋਂ ਬਾਅਦ ਹੀ ਜਿਹੜਾ ਚਾਂਸ ਹੋਇਆ ਹੈ ਉਹਦੇ ਨਾਲ, ਤੇ ਫਿਰ ਤੜਕੇ ਸਾਨੂੰ ਪਤਾ ਲੱਗਾ ਜਦੋਂ ਵੀ ਬਹੁਤ ਜ਼ਿਆਦਾ ਉਲਟੀਆਂ ਟੱਟੀਆਂ ਆਉਣ ਡਈਆਂ। ਫਿਰ ਸਾਡੇ ਕੋਲ ਇੱਕ ਗੱਡੀ ਆਇਆ ਘੱਲੀ ਅਸੀਂ ਵਿੱਕੀ ਵਾਸਤੇ, ਘਰੋਂ ਲੈ ਕੇ ਆਏ ਉਹਨੂੰ। ਜਦੋਂ ਆਣ ਕੇ ਵੇਖਿਆ, ਮੈਂ ਤੇ ਵੇਖ ਕੇ ਮਾਂ ਵੀ ਤਾਂ ਕੰਮ ਹੀ ਇਹਦਾ ਬੜਾ ਖਰਾਬ ਹੋ ਗਿਆ। ਫਿਰ ਡਾਕਟਰ ਕੋਲ ਗਏ, ਗਲੂਕੋਸ਼ ਉਹਨਾਂ ਨੇ ਲਾਇਆ, ਲੱਗਾ ਹੀ ਨਹੀਂ। ਬਸ ਦੋ ਕੁ ਤੁਪਕੇ ਚੜ੍ਹੇ ਤੇ ਖਤਮ ਹੋ ਗਿਆ।
ਤੇ ਹੁਣ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਵਿੱਕੀ ਤੋਂ ਬਾਅਦ? ਤੇ ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਇੱਥੇ ਕਿ ਨਹੀਂ ਪਹੁੰਚਿਆ? ਵੱਡੇ ਵੱਡੇ ਅਫਸਰ ਕੋਈ ਆਏ ਕਿ ਮੌਕੇ ਤੇ ਕਿ ਨਹੀਂ ਆਏ?
ਕੋਈ ਨਹੀਂ ਆਇਆ ਜੀ। ਹਾਂਜੀ, ਕੋਈ ਨਹੀਂ ਆਇਆ ਇੱਥੇ। ਤੇ ਆਹ ਹੁਣ ਹਿਸਾਬ ਨਾਲ ਤੀਜੀ ਚੌਥੀ ਮੌਤ ਹੋ ਗਈ ਹੈ ਜੀ।
ਪਤਾ ਲੱਗਾ ਬਾਬਾ ਜੀ, ਉਹ ਜਦੋਂ ਲੋਕਾਂ ਦੀਆਂ ਮੌਤਾਂ ਹੋਣੀ ਸ਼ੁਰੂ ਹੋਈਆਂ ਜਾਂ ਲੋਕ ਬਿਮਾਰ ਹੋਣੇ ਸ਼ੁਰੂ ਹੋਏ, ਉਸ ਤੋਂ ਬਾਅਦ ਅੰਮ੍ਰਿਤਸਰ ਦੇ ਡੀਸੀ ਮੈਡਮ, ਸਿਵਲ ਸਰਜਨ, ਵੱਡੇ ਵੱਡੇ ਅਧਿਕਾਰੀ ਇਸ ਜਗ੍ਹਾ ਤੇ ਪਹੁੰਚੇ ਨੇ ਪਿੰਡ ਵਿੱਚ ਅਤੇ ਸਾਫ਼ ਪਾਣੀ ਪੀਣ ਵਾਲੇ ਜਿਹੜਾ ਟੈਂਕਰ ਨੇ ਉਹ ਪਹੁੰਚਾਏ ਗਏ ਨੇ। ਤੁਹਾਨੂੰ ਮਿਲੇ ਇੱਥੇ?
ਨਹੀਂ, ਇੱਥੇ ਸਾਡੇ ਕੋਲ ਨਹੀਂ ਜੀ ਪਾਣੀ ਆਇਆ। ਇੱਥੇ ਤਾਂ ਅਸੀਂ ਆਪਣੀ ਮੋਟਰ ਲਾਈ, ਆਪਣਾ ਹੀ ਪਾਣੀ ਇੱਥੇ ਡਏ ਪੀਣ।
ਪਰ ਲੱਗਦਾ ਨਹੀਂ ਸਰਕਾਰਾਂ ਨੂੰ ਇਹ ਚੀਜ਼ਾਂ ਦਾ ਪ੍ਰਬੰਧ ਪਹਿਲਾਂ ਚਾਹੀਦਾ ਸੀ? ਪੀਣ ਵਾਲਾ ਜੇਕਰ ਪਾਣੀ ਨਹੀਂ ਸਰਕਾਰਾਂ ਦੇ ਸਕਦੀਆਂ, ਫਿਰ ਸਰਕਾਰਾਂ ਦੇਣਗੀਆਂ ਕੀ ਤੁਹਾਨੂੰ?
ਦੇਣਾ ਕੀ ਹੈ ਜੀ, ਏਦਾਂ ਹੀ ਮਰ ਮੁੱਕ ਜਾਣਾ। ਗਰੀਬ ਬਿਮਾਰ ਹੁੰਦਾ ਤੇ ਦਵਾਈ ਵਾਸਤੇ ਵੀ ਪੈਸਾ ਨਹੀਂ ਲੱਭਦਾ। ਫਿਰ ਆਹ ਪੈਸੇ ਖੋਹਣੋਂ ਮੁੰਡਾ ਮਰ ਗਿਆ।
ਸਰਕਾਰਾਂ ਵੱਲੋਂ ਤਾਂ ਹਮੇਸ਼ਾ ਕਿਹਾ ਜਾਂਦਾ ਵੀ ਸਰਕਾਰੀ ਸਹੂਲਤਾਂ ਦਿੱਤੀ ਜਾ ਰਹੀਆਂ ਨੇ, ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਡਾਕਟਰ ਬਿਠਾ ਦਿੱਤਾ ਗਿਆ ਵਾ। ਤੁਸੀਂ ਸਰਕਾਰੀ ਹਸਪਤਾਲ ਲੈ ਕੇ ਨਹੀਂ ਗਏ? ਉੱਥੇ ਤੇ ਫ੍ਰੀ ਇਲਾਜ ਹੋਣਾ ਸੀ ਇਹਨਾਂ ਦਾ।
ਇਹ ਘਰ ਦੇ ਵਿੱਚ ਇਹਨੇ ਦੱਸਿਆ ਹੀ ਨਹੀਂ ਕਿਸੇ ਨੂੰ ਕਿ ਮੈਂ ਵੀ ਬਿਮਾਰ ਆ। ਮੁੰਡਾ ਲਾਗੇ ਸੁੱਤਾ ਰਿਹਾ ਉਹਦੇ, ਇਹਨੂੰ ਵੀ ਨਹੀਂ ਉਹਨੇ ਦੱਸਿਆ।
ਕੀ ਬਿਮਾਰ ਕਿੰਨੇ ਕੁ ਨੇ ਇਸ ਪਿੰਡ ਦੇ ਹੋ ਗਏ ਹੁਣ ਤੱਕ? ਕਿੰਨੇ ਕੁ ਮਰੀਜ਼ ਜਿਹੜੇ ਹਸਪਤਾਲ ਵਿੱਚ ਚਲ ਗਏ ਹੁਣ ਤੱਕ?
ਹਸਪਤਾਲ ਦੇ ਵਿੱਚ 10-20 ਬੰਦੇ ਚਲ ਗਏ। ਹਾਂਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ, ਕੀ ਹੋਣਾ ਚਾਹੀਦਾ ਵਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੰਗ ਅਸੀਂ ਤੇ ਇਹ ਕਹਿੰਦੇ ਆ ਵੀ ਦੁਨੀਆ ਦਾ ਇਲਾਜ ਹੋਣਾ ਚਾਹੀਦਾ।
ਪਾਣੀ ਤੁਸੀਂ ਬਾਲਟੀ ਦੇ ਵਿੱਚ ਪਾ ਕੇ ਰੱਖ ਲਓ, 2 ਮਿੰਟ ਤੁਸੀਂ ਵਿੱਚੋਂ ਸੁੰਡੀਆਂ ਵੇਖ ਸਕਦੇ ਜੇ ਪਾਣੀ 'ਚ। ਐਸਾ ਪਾਣੀ, ਐਸਾ ਪਾਣੀ ਕੌਣ ਪੀਊ? ਮਰੂਗਾ ਹੀ, ਰਹੂਗਾ ਨਹੀਂ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਖਾਨਕੋਟ ਪਿੰਡ ਵਿੱਚ ਸਰਦਾਰਾਂ ਵਾਲੀ 'ਚ ਪਹੁੰਚੇ ਹਾਂ, ਜਿੱਥੇ ਕਿ ਕੱਲ ਪਾਣੀ ਜਿਹੜਾ ਕਿ ਸਰਕਾਰੀ ਪਾਣੀ, ਜਿਹਦੇ ਵਿੱਚ ਗੰਦਾ ਪਾਣੀ ਆਉਣ ਦੇ ਨਾਲ 2 ਤੋਂ 3 ਮੌਤਾਂ ਹੋ ਚੁੱਕੀਆਂ ਨੇ ਤੇ ਕਈ ਲੋਕ ਜਿਹੜੇ ਨੇ ਉਹ ਬਿਮਾਰ ਹੋ ਚੁੱਕੇ ਨੇ। ਅੱਜ ਅਸੀਂ ਉਸ ਕਬਰਸਤਾਨ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਾਬਾ ਜਗੀਰ ਸਿੰਘ ਰਹਿੰਦੇ ਨੇ ਅਤੇ ਇਹਨਾਂ ਦੇ ਵੀ ਜਿਹੜੇ ਕਿ ਇੱਕ ਨੌਜਵਾਨ ਜਿਹੜਾ ਲੜਕਾ ਇਹਨਾਂ ਦਾ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਵਿੱਕੀ ਨਾਂ ਹੈ ਉਸਦਾ। ਗੱਲਬਾਤ ਜ਼ਰੂਰ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ, ਜਿਹੜਾ ਵਿੱਕੀ ਦੀ ਮੌਤ ਹੋਈ ਆ, ਉਹ ਲੱਗਦਾ ਕੀ ਤੁਹਾਡਾ ਤੇ ਕਿਸ ਤਰ੍ਹਾਂ ਮੌਤ ਹੋਈ ਆ?
ਸਾਡਾ ਭਣੇਵਾਂ ਜੀ।
ਭਣੇਵਾਂ ਲੱਗਦਾ ਹੈ?
ਹਾਂਜੀ।
ਤੇ ਮੌਤ ਕਿੱਦਾਂ ਹੋਈ ਆ ਉਹਦੀ?
ਮੌਤ ਜੀ ਤੜਕੇ ਪਤਾ ਲੱਗਾ ਵੀ ਉਲਟੀਆਂ ਟੱਟੀਆਂ ਆਈਆਂ ਉਹਨੂੰ ਤੇ ਬਾਅਦ 2 ਘੰਟਿਆਂ 'ਚ ਹੀ ਖਤਮ ਹੋ ਗਿਆ।
ਤੇ ਮੈਨੂੰ ਇਹ ਦੱਸੋ ਵੀ ਪਾਣੀ ਕਦੋਂ ਦਾ ਦੂਸ਼ਿਤ ਆ ਰਿਹਾ, ਕਿਸ ਤਰ੍ਹਾਂ ਲੋਕਾਂ ਦੀ ਮੌਤ ਹੋਈ, ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ ਤੇ ਲੋਕ ਬਿਮਾਰ ਕਿੰਨੇ ਕੁ ਹੋ ਚੁੱਕੇ ਨੇ ਇਲਾਕੇ ਦੇ?
ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬਿਮਾਰ ਆ ਜੀ। ਆਹ ਜਿਹੜਾ ਸੁਣੀਦਾ ਉਸੇ ਨੂੰ ਆਂਹਦੇ ਵੀ ਉਲਟੀਆਂ ਟੱਟੀਆਂ ਆ ਗਈਆਂ, ਹਸਪਤਾਲ ਆ। ਤੇ ਬਹੁਤ ਜ਼ਿਆਦਾ ਹੀ ਪਾਣੀ ਦਾ 20 ਦਿਨਾਂ ਤੋਂ ਖਰਾਬ ਆ ਚੱਲ ਰਿਹਾ। ਦੁਨੀਆ ਇਹਦਾ ਪੀ ਪੂ ਗਈ ਟੂਟੀਆਂ ਦਾ ਪਾਣੀ, ਤੇ ਹੁਣ ਜ਼ਿਆਦਾ ਆ ਗਿਆ ਤੇ ਡਿੱਗਣ ਡਿਆ ਪਏ ਪਿੰਡ ਦੇ ਵਿੱਚ ਸਾਰੇ ਹੀ, ਬਹੁਤ ਮੁਸ਼ਕਲ ਹੋ ਗਈ ਆ ਜੀ।
ਤੇ ਮੈਨੂੰ ਇਹ ਦੱਸੋ ਵੀ ਵਿੱਕੀ ਦੀ ਜਿਹੜੀ ਮੌਤ ਹੋਈ ਆ, ਵਿੱਕੀ ਪਰਿਵਾਰ ਦੇ ਰਹਿੰਦਾ ਸੀ, ਇਕੱਲਾ ਰਹਿੰਦਾ ਸੀ ਤੇ ਕਿੰਨੇ ਚਿਰ ਤੋਂ ਪਾਣੀ ਜਿਹੜਾ ਗੰਦਾ ਆ ਰਿਹਾ ਸੀ? ਫਿਰ ਜਦੋਂ ਮੁਸ਼ਕਲ ਆਈ ਵਿੱਕੀ ਨੂੰ, ਹੋਇਆ ਕੀ ਸੀ, ਕੀ ਮੁਸ਼ਕਲ ਆ ਰਹੀ ਸੀ ਇਹਨੂੰ?
ਇਹ ਜੀ ਰਾਤ ਚੰਗਾ ਭਲਾ ਸੀ, ਕੋਈ 1 ਵਜੇ ਦੇ ਨਾਲ ਇੱਥੇ ਅੱਗੇ ਵੀ ਮੌਤ ਹੋਈ ਜਿਹੜੀ ਪਹਿਲਾਂ ਸਾਡੇ ਪਿੰਡ, ਉਹਦਾ ਸਾਰੀ ਦਿਹਾੜੀ ਇਹ ਇਲਾਜ ਕਰਾਉਂਦੇ ਇਹਨਾਂ ਨੇ ਸੰਸਕਾਰ ਕੀਤਾ।
ਅੱਛਾ।
ਤੇ ਹੋਰ ਵੀ ਦੁਨੀਆ ਦੀ ਸੇਵਾ ਦੇ ਵਿੱਚ ਲੱਗੇ ਰਹੇ। ਤੇ ਰਾਤ 1 ਵਜੇ ਤੱਕ ਰਾਤ ਮੁੰਡੇ ਬੈਠੇ ਵੀ ਰਹੇ ਪਿੰਡ। 1 ਵਜੇ ਤੋਂ ਬਾਅਦ ਜਿਹੜਾ ਚਾਂਸ ਹੋਇਆ ਹੈ ਉਹਦੇ ਨਾਲ। ਤੇ ਫਿਰ ਤੜਕੇ ਸਾਨੂੰ ਪਤਾ ਲੱਗਾ ਜਦੋਂ ਵੀ ਬਹੁਤ ਜ਼ਿਆਦਾ ਉਲਟੀਆਂ ਟੱਟੀਆਂ ਆਉਣ ਡਈਆਂ। ਫਿਰ ਆਹ ਸਾਡੇ ਕੋਲ ਇੱਕ ਗੱਡੀ ਆ ਘੱਲੀ ਅਸੀਂ ਵਿੱਕੀ ਵਾਸਤੇ, ਘਰੋਂ ਲੈ ਕੇ ਆਏ ਉਹਨੂੰ।
ਅੱਛਾ।
ਜਦੋਂ ਆਣ ਕੇ ਵੇਖਿਆ ਮੈਂ ਤੇ ਵੇਖ ਕੇ ਮਾਂ ਵੀ ਤਾਂ ਕੰਮ ਹੀ ਇਹਦਾ ਬੜਾ ਖਰਾਬ ਹੋ ਗਿਆ।
ਹਾਲਾਤ ਕੀ ਸੀ ਵਿੱਕੀ ਦੇ?
ਹਾਂਜੀ?
ਕੀ ਹਾਲਾਤ ਕੀ ਸੀ ਵਿੱਕੀ ਦੇ ਜਦੋਂ ਵੇਖਿਆ?
ਹਾਲਾਤ ਬਹੁਤ ਮਾੜੇ ਸੀ ਜੀ। ਉਹਦਾ ਕਮੀਜ਼ ਵੀ ਨਹੀਂ ਗਲ ਦੇ ਵਿੱਚ, ਵਿੱਚੇ ਉਲਟੀਆਂ ਟੱਟੀਆਂ ਵਿੱਚੇ ਕਰੀ ਜਾਣ ਡਿਆ ਸੀ। ਗੱਡੀ ਦੇ ਵਿੱਚ ਹੀ ਉਲਟੀਆਂ ਕਰੀ ਜਾਣ ਡਿਆ, ਟੱਟੀਆਂ ਕਰੀ ਜਾਣ ਡਿਆ ਸੀ। ਤੇ ਬਹੁਤ ਜ਼ਿਆਦਾ ਹੀ ਉਦੋਂ ਅੱਖਾਂ ਜਿਹੜੀਆਂ ਤਾੜੇ ਲੱਗੀਆਂ ਸੀ। ਤੇ ਅਸੀਂ ਤੇ ਦੋਵਾਂ ਦਾ ਫਿਰ ਡਾਕਟਰ ਕੋਲ ਖੜਿਆ। ਤੇ ਡਾਕਟਰ ਸਾਹਿਬ ਨੇ ਵੇਖ ਕੇ ਹੀ ਕਹਿਣ ਲੱਗਾ ਆਂਹਦਾ ਵੀ ਇਹਦਾ ਮੁਸ਼ਕਲ ਆ, ਇਹਦਾ ਬਲੱਡ ਹੀ ਬਹੁਤ ਜ਼ਿਆਦਾ ਘਟ ਗਿਆ। ਤੇ ਟੀਕਾ ਉਹ ਆਂਹਦੇ ਵੀ ਅਸੀਂ ਲਾ ਦਿੰਦੇ ਪੁੰਨ ਖਾਤੇ। ਜਦੋਂ ਟੀਕਾ ਲਾਇਆ ਤੇ ਲੈ ਕੇ ਅਸੀਂ ਇੱਥੇ ਆ ਗਏ, ਆਂਹਦਾ ਵੀ ਇਹਨੂੰ ਪਾਣੀ ਪਿਆਓ ਜਿੰਨਾ ਪਿਆ ਜਾਂਦਾ। ਇੱਕ ਵਾਰੀ ਕਾਇਮ ਹੋ ਗਿਆ ਜੀ, ਪਾਣੀ ਪੂਣੀ ਪਿਆਇਆ ਉਹਨੂੰ।
ਅੱਛਾ।
ਤੇ ਆਹ ਕੋਲੇ ਦੇ ਨਾਲ ਫਿਰ ਢਿੱਲਾ ਹੋ ਗਿਆ। ਫਿਰ ਡਾਕਟਰ ਕੋਲ ਗਏ, ਗਲੂਕੋਸ਼ ਉਹਨਾਂ ਨੇ ਲਾਇਆ, ਲੱਗਾ ਹੀ ਨਹੀਂ। ਬਸ ਦੋ ਕੁ ਤੁਪਕੇ ਚੜੇ ਤੇ ਖਤਮ ਹੋ ਗਿਆ।
ਤੇ ਮੈਨੂੰ ਇਹ ਦੱਸੋ ਵੀ ਹੁਣ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਵਿੱਕੀ ਤੋਂ ਬਾਅਦ, ਤੇ ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਇੱਥੇ ਕਿ ਨਹੀਂ ਪਹੁੰਚਿਆ? ਵੱਡੇ ਵੱਡੇ ਅਫਸਰ ਕੋਈ ਆਏ ਕਿ ਮੌਕੇ ਤੇ ਕਿ ਨਹੀਂ ਆਏ?
ਹਾਂਜੀ, ਕੋਈ ਨਹੀਂ ਗਿਆ ਜੀ। ਹਾਂਜੀ, ਕੋਈ ਨਹੀਂ ਗਿਆ ਇੱਥੇ। ਤੇ ਆਹ ਹੁਣ ਹਿਸਾਬ ਨਾਲ ਤੀਜੀ ਚੌਥੀ ਮੌਤ ਹੋ ਗਈ ਆ ਜੀ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਿਹੜਾ ਵੀ ਖਾਨਕੋਟ ਸਰਦਾਰਾਂ ਵਾਲੀ ਦੀ ਮੌਤ ਹੁੰਦੀ ਆ, ਇਸੇ ਸ਼ਮਸ਼ਾਨ ਘਾਟ ਵਿੱਚ ਆ ਕੇ ਸੰਸਕਾਰ ਕੀਤਾ ਜਾਂਦਾ?
ਹਾਂਜੀ ਹਾਂਜੀ, ਇੱਥੇ ਕੀਤਾ ਜਾਂਦਾ ਜੀ। ਜੋ ਵੀ ਆ ਇੱਥੇ ਹੀ, ਤੇ ਤਿੰਨ ਪਿੰਡ ਪੈਂਦੇ ਆ ਜੀ ਇਹਨੂੰ।
ਅੱਛਾ।
ਤਿੰਨਾਂ ਪਿੰਡਾਂ ਦਾ ਇੱਥੇ ਸੰਸਕਾਰ ਹੁੰਦਾ। ਹਾਂਜੀ।
ਤੇ ਮੈਨੂੰ ਵੀ ਪਤਾ ਲੱਗਿਆ ਬਾਬਾ ਜੀ, ਉਹ ਜਦੋਂ ਲੋਕਾਂ ਦੀਆਂ ਮੌਤਾਂ ਹੋਣੀ ਸ਼ੁਰੂ ਹੋਈਆਂ ਜਾਂ ਲੋਕ ਬਿਮਾਰ ਹੋਣੇ ਸ਼ੁਰੂ ਹੋਏ, ਉਸ ਤੋਂ ਬਾਅਦ ਅੰਮ੍ਰਿਤਸਰ ਦੇ ਡੀਸੀ ਮੈਡਮ, ਸਿਵਲ ਸਰਜਨ, ਵੱਡੇ ਵੱਡੇ ਅਧਿਕਾਰੀ ਇਸ ਜਗ੍ਹਾ ਤੇ ਪਹੁੰਚੇ ਨੇ ਪਿੰਡ ਵਿੱਚ ਅਤੇ ਸਾਫ਼ ਪਾਣੀ ਪੀਣ ਵਾਲੇ ਜਿਹੜਾ ਟੈਂਕਰ ਨੇ ਉਹ ਪਹੁੰਚਾਏ ਗਏ ਨੇ।
ਹਾਂਜੀ।
ਤੁਹਾਨੂੰ ਮਿਲੇ ਇੱਥੇ?
ਨਹੀਂ, ਇੱਥੇ ਸਾਡੇ ਕੋਲ ਨਹੀਂ ਜੀ ਪਾਣੀ ਆਇਆ। ਇੱਥੇ ਤਾਂ ਅਸੀਂ ਆਪਣੀ ਮੋਟਰ ਲਾਈ, ਆਪਣਾ ਹੀ ਪਾਣੀ ਇੱਥੇ ਡੈਮ ਪੀਣ। ਤੇ ਇਹ ਆ ਵੀ ਸਾਡਾ ਪਾਣੀ ਚੰਗਾ ਅਸੀਂ ਵੀ ਲਾਇਆ ਤੇ ਵਧੀਆ ਪਾਣੀ ਆ ਇੱਥੋਂ ਦਾ। ਤੇ
ਪਰ ਕੀ ਲੱਗਦਾ ਨਹੀਂ ਹੈ ਵੀ ਬਾਬਾ ਜੀ, ਜਿਹੜੇ ਇਸ ਤਰ੍ਹਾਂ ਬੇਵਕਤੀ ਮੌਤਾਂ ਹੋ ਗਈਆਂ ਨੇ, ਦੁਨੀਆ ਤੋਂ ਚਲ ਗਏ ਨੇ, ਜਿਹੜਾ ਘਾਟਾ ਪਰਿਵਾਰ ਨੂੰ ਪੈਣਾ ਨਹੀਂ ਆ ਇਹ ਹਮੇਸ਼ਾ ਜ਼ਿੰਦਗੀ ਦਾ, ਪਰ ਲੱਗਦਾ ਨਹੀਂ ਸਰਕਾਰਾਂ ਨੂੰ ਇਹ ਚੀਜ਼ਾਂ ਦਾ ਪ੍ਰਬੰਧ ਪਹਿਲਾਂ ਚਾਹੀਦਾ ਸੀ? ਪੀਣ ਵਾਲਾ ਜੇਕਰ ਪਾਣੀ ਨਹੀਂ ਸਰਕਾਰਾਂ ਦੇ ਸਕਦੀਆਂ, ਫਿਰ ਸਰਕਾਰਾਂ ਦੇਣਗੀਆਂ ਕੀ ਤੁਹਾਨੂੰ?
ਦੇਣਾ ਕੀ ਹੈ ਜੀ, ਇੱਦਾਂ ਮਰ ਮੁੱਕ ਜਾਣਾ। ਗਰੀਬ ਬਿਮਾਰ ਹੁੰਦਾ ਤੇ ਦਵਾਈ ਵਾਸਤੇ ਵੀ ਪੈਸਾ ਨਹੀਂ ਲੱਭਦਾ। ਫਿਰ ਆਹ ਪੈਸੇ ਖੋਹਣੇ ਮੁੰਡਾ ਮਰ ਗਿਆ। ਜੇ ਸਾਡੇ ਕੋਲ ਕੋਈ 10-20 ਹਜ਼ਾਰ ਰੁਪਈਆ ਹੁੰਦਾ, ਇਹਨੂੰ ਉਸ ਵੇਲੇ ਹਸਪਤਾਲ ਖੜਦੇ, ਇਹਦਾ ਇਲਾਜ ਕਰਾਉਂਦੇ, ਪੈਸਾ ਹੀ ਕੋਲ ਨਹੀਂ ਆ। ਫੇਰ ਵੀ ਹੁਣ ਅਸੀਂ ਚਲੋ ਇੱਦਾਂ ਹੀ ਸੰਗਤਾਂ ਦੇ ਕੋਲੋਂ ਫੜ ਫੜ ਕੇ ਉਹਦਾ ਡੈਂ ਕਰਨ, ਹੁਣ ਗਾੜੀ ਭੋਗ ਵੀ ਅਖੰਡ ਪਾਠ ਵੀ ਉਹਦਾ ਕਰਾਉਣਾ।
ਪਰ ਮੈਨੂੰ ਇਸ ਤੋਂ ਸਰਕਾਰਾਂ ਵੱਲੋਂ ਤਾਂ ਹਮੇਸ਼ਾ ਕਿਹਾ ਜਾਂਦਾ ਵੀ ਸਰਕਾਰੀ ਸਹੂਲਤਾਂ ਦਿੱਤੀ ਜਾ ਰਹੀਆਂ ਨੇ, ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਡਾਕਟਰ ਬਿਠਾ ਦਿੱਤਾ ਗਿਆ ਵਾ, ਤੁਸੀਂ ਸਰਕਾਰੀ ਹਸਪਤਾਲ ਲੈ ਕੇ ਨਹੀਂ ਗਏ? ਉੱਥੇ ਤੇ ਫ੍ਰੀ ਇਲਾਜ ਹੋਣਾ ਸੀ ਇਹਨਾਂ ਦਾ।
ਨਹੀਂ, ਉਹ ਪਹਿਲਾਂ ਹੀ ਇੱਦਾਂ ਹੋ ਗਿਆ ਜੀ। ਹਾਂਜੀ, ਇਹ ਕੰਮ ਹੋਣ ਤੋਂ ਬਸ ਪਹਿਲਾਂ ਹੀ ਇੱਦਾਂ ਹੋ ਗਿਆ। ਉੱਦਣ ਦੋ ਜਣੇ ਹੋਰ ਹੀ, ਇੱਕ ਆਪਣਾ ਸ਼ੀਰ ਹੀ ਨਾਲ ਤੇ ਨਾਲ ਹੀ ਉਹਦੇ ਘਰ ਦੀ।
ਅੱਛਾ।
ਉੱਦਣ ਪਹਿਲਾਂ ਉਹਨੂੰ ਉਲਟੀਆਂ ਟੱਟੀਆਂ ਉਹਨਾਂ ਨੂੰ ਆਈਆਂ, ਉਹ ਤਾਂ ਹਸਪਤਾਲ ਲੈ ਗਏ। ਤੇ ਇਹ ਜਿਹੜਾ ਸੀ ਫਿਰ ਇਹ ਘਰ ਦੇ ਵਿੱਚ ਇਹਨੇ ਦੱਸਿਆ ਹੀ ਨਹੀਂ ਕਿਸੇ ਨੂੰ ਵੀ ਮੈਂ ਵੀ ਬਿਮਾਰ ਆ। ਮੁੰਡਾ ਲਾਗੇ ਸੁੱਤਾ ਰਿਹਾ ਉਹਦੇ, ਇਹਨੂੰ ਵੀ ਨਹੀਂ ਉਹਨੇ ਦੱਸਿਆ।
ਅੱਛਾ।
ਹਾਂਜੀ,
ਮੈਨੂੰ ਦੱਸੋ ਵੀ ਹੁਣ ਲੋਕੀ ਬਿਮਾਰ ਕਿੰਨੇ ਕੁ ਨੇ ਇਸ ਪਿੰਡ ਦੇ ਹੋ ਗਏ ਹੁਣ ਤੱਕ, ਕਿੰਨੇ ਕੁ ਮਰੀਜ਼ ਜਿਹੜੇ ਹਸਪਤਾਲ ਵਿੱਚ ਚਲ ਗਏ ਹੁਣ ਤੱਕ?
ਹੁਣ ਹਸਪਤਾਲ ਦੇ ਵਿੱਚ 10-20 ਬੰਦੇ ਚਲ ਗਏ। ਹਾਂਜੀ, ਤੇ ਹੁਣ ਤਾਂ ਤਗੜਿਆ ਹੋ ਕੇ ਚਾਹੀਦਾ, ਜਿਹੜਾ ਬਚਾਉਣਾ ਚਾਹੀਦਾ ਦੁਨੀਆ ਨੂੰ, ਜਿਹੜਾ ਵੀ ਬਚ ਜੇ, ਨਹੀਂ ਤਾਂ ਉਲਟੀਆਂ ਟੱਟੀਆਂ ਹੀ ਆਈ ਜਾਂਦੀਆਂ। ਤੇ ਮੈਨੂੰ ਤੇ ਜ਼ਿਆਦਾ ਵੀ ਜਿੱਦਾਂ ਕੋਈ ਕੈਂਸਰ ਹੀ ਹੋ ਗਈ ਆ ਜਾਪਦੀ ਪਾਣੀ ਦੇ ਵਿੱਚ।
ਅੱਛਾ।
ਹਾਂਜੀ
ਕੀ ਲੱਗਦਾ ਨਹੀਂ ਕਿ ਉਹ ਗੰਦੀ ਜਿਹੜੀ ਆ ਪਾਣੀ ਸੀਵਰੇਜ ਦੀ ਪਾਈਪ ਮਿਕਸ ਹੋ ਗਿਆ ਪਾਣੀ ਵਿੱਚ, ਉਹਦੇ ਕਰਕੇ ਜਿਹੜਾ ਇਹ ਲੋਕਾਂ ਨੂੰ ਉਲਟੀਆਂ ਟੱਟੀਆਂ ਲੱਗਦੀਆਂ ਨੇ, ਪਾਣੀ 'ਚ ਬਦਬੂ ਆ ਰਹੀ ਹੈ, ਕੀ ਲੱਗਦਾ ਉਸੇ ਕਰਕੇ ਆ ਰਹੀ ਹੈ?
ਹਾਂਜੀ ਹਾਂਜੀ, ਉਹਦਾ ਕਰਕੇ ਆ ਰਹੀ ਹੈ ਜੀ। ਹਾਂਜੀ, ਪਾਣੀ ਗੰਦੇ ਦਾ ਕਰਕੇ ਆ ਰਹੀ ਆ।
ਤੇ ਆਹ ਤੇ ਦੋ ਵੀ ਜੰਗਲ ਆ ਜਾਣ, ਟੱਟੀਆਂ ਆ ਜਾਣ ਤੇ ਬਸ ਬੰਦਾ ਬੇਹੋਸ਼ ਹੋ ਜਾਂਦਾ। ਇਹ ਤੇ ਮੁੰਡਾ ਤਾਂ ਕਰਕੇ ਤੜਕੇ ਬਾਅਦ 2 ਘੰਟਿਆਂ ਦੇ ਵਿੱਚ ਵਿੱਚ ਹੀ ਇਹ ਕੰਮ ਹੋ ਗਿਆ ਇਹਦਾ।
ਤੇ ਮੈਨੂੰ ਦੱਸੋ ਵੀ ਵਿੱਕੀ ਦੀ ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਸੀ, ਪਰਿਵਾਰਕ ਮੈਂਬਰ ਹੈ ਸੀ ਕੋਈ ਕਿ ਜਾਂ ਤੁਹਾਡੇ ਕੋਲ ਰਹਿੰਦਾ ਸੀ ਉਹ?
ਨਹੀਂ, ਅਸੀਂ ਪਾਲਿਆ ਜੀ ਉਹਨੂੰ। ਸਾਡੀ ਮਾਤਾ ਸੀ, ਇਹ ਭੈਣ ਸਾਡੀ ਸੀ, ਉਹਦਾ ਮੁੰਡਾ ਸੀ, ਉਹ ਪਹਿਲਾਂ ਮਰ ਗਈ ਤੇ ਉਹਦੀ ਨਾਨੀ ਨੇ ਇਹਨੂੰ ਪਾਲਿਆ ਸੀ। ਅਸੀਂ ਆਪ ਹੀ ਪਾਲਿਆ, ਵਿੱਚ ਸਾਡੇ ਨਿੱਕਾ ਜਿਹਾ ਆਪ ਹੀ ਪਾਲਿਆ, ਸਾਡੇ ਕੋਲ ਹੀ ਰਹਿੰਦਾ, ਘਰ ਹੀ ਰਹਿੰਦਾ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋ, ਕੀ ਹੋਣਾ ਚਾਹੀਦਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੰਗ ਅਸੀਂ ਤੇ ਇਹ ਕਹਿੰਦੇ ਆ ਵੀ ਦੁਨੀਆ ਦਾ ਇਲਾਜ ਹੋਣਾ ਚਾਹੀਦਾ, ਜਿੰਨਾ ਵੀ ਹੋ ਸਕਦਾ, ਤੇ ਦੁਨੀਆ ਨੂੰ ਬਚਾਉਣਾ ਚਾਹੀਦਾ, ਤੇ ਦੂਜਾ ਪਾਣੀ ਜਿਹੜਾ ਠੀਕ ਹੋਣਾ ਚਾਹੀਦਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਪਾਣੀ ਦਾ ਮੇਨ ਜਿਹੜਾ ਹੱਲ ਹੋਣਾ ਚਾਹੀਦਾ ਵਾ, ਕਿਉਂਕਿ ਇਸ ਤਰ੍ਹਾਂ ਮੌਤਾਂ ਹੋ ਜਾਣੀਆਂ, ਪਰਿਵਾਰਕ ਮੈਂਬਰਾਂ ਨੂੰ ਜਿਹੜਾ ਉਹ ਘਾਟਾ ਜਿਹੜਾ ਕਦੀ ਨਾ ਪੂਰਾ ਹੋਊਗਾ, ਕਿਉਂਕਿ ਜਿਵੇਂ ਦੱਸਿਆ ਬਾਬਾ ਜੀ ਨੇ, ਇਹਨਾਂ ਦਾ ਭਣੇਵਾਂ ਇਹਨਾਂ ਨੇ ਜਿਹੜਾ ਪਾਲ ਪੋਸ ਕੇ ਵੱਡਿਆ ਕੀਤਾ ਸੀ, ਜਵਾਨ ਸੀ ਨੌਜਵਾਨ, 25 ਸਾਲ ਦੀ ਉਮਰ ਸੀ ਵਿੱਕੀ ਦੀ, ਪਰ ਉਲਟੀਆਂ ਟੱਟੀਆਂ ਆਉਣ ਦੇ ਕਾਰਨ ਜਿਹੜਾ ਇਸ ਦੁਨੀਆ ਤੋਂ ਚਲੇ ਗਿਆ ਵਾ। ਅਤੇ ਉਹਨਾਂ ਦਾ ਕਹਿਣਾ, ਬਾਬਾ ਜੀ ਦੇ ਕਹਿਣ ਦੇ ਮੁਤਾਬਕ ਹੋਰ ਵੀ ਪਿੰਡ ਜਿਹੜੇ ਕਾਫੀ ਕਾਫੀ ਜਿਹੜੇ ਲੋਕ ਨੇ ਬਿਮਾਰ ਹੋ ਚੁੱਕੇ ਨੇ ਤੇ ਕਾਫੀ ਲੋਕਾਂ ਦੀਆਂ ਜਿਹੜੇ ਹਜੇ ਵੀ ਹਸਪਤਾਲ ਵਿੱਚ ਦਾਖਲ ਨੇ। ਕਹਿੰਦੇ 3 ਤੋਂ 4 ਜਿਹੜੀਆਂ ਲੋਕਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ। ਇੱਕ ਬਾਬਾ ਜੀ ਨਾਲ ਜ਼ਰੂਰ ਗੱਲਬਾਤ ਕਰਾਂਗੇ। ਬਾਬਾ ਜੀ, ਹਾਲਾਤ ਕੀ ਨੇ ਪਿੰਡ ਦੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੁਸੀਂ ਪਿੰਡ 'ਚ ਰਹਿੰਦੇ ਹੋ, ਕੀ ਹਾਲਾਤ ਨੇ ਲੋਕਾਂ ਦੇ?
ਬਹੁਤ ਮਾੜੇ ਆ ਜੀ, ਬਹੁਤੇ ਜ਼ਿਆਦੇ ਮਾੜੇ ਆ।
ਹੂੰ ਹੂੰ
ਦੁਨੀਆ ਬਹੁਤ ਪਰੇਸ਼ਾਨ ਆ।
ਅੱਛਾ।
ਚੰਗੇ ਭਲਾ ਹੀ ਬੰਦਾ ਤੁਰਿਆ ਤੁਰਿਆ ਜਾਂਦਾ ਹੀ, ਉਹਨੂੰ ਸਮਝ ਨਹੀਂ ਲੱਗਦੀ ਮੇਰੇ ਨਾਲ ਕੀ ਹੋ ਗਿਆ।
ਹੂੰ
ਇਹ ਪਾਣੀ ਦੇ ਖਾਤਰ, ਪਾਣੀ ਤੁਸੀਂ ਬਾਲਟੀ ਦੇ ਵਿੱਚ ਪਾ ਕੇ ਰੱਖ ਲਓ, 2 ਮਿੰਟ ਤੁਸੀਂ ਵਿੱਚੋਂ ਸੁੰਡੀਆਂ ਵੇਖ ਸਕਦੇ ਜੇ ਪਾਣੀ 'ਚੋਂ।
ਹੂੰ ਹੂੰ ਗੱਲ ਸੁਣੀ। ਅੱਛਾ,
ਐਸਾ ਪਾਣੀ, ਐਸਾ ਪਾਣੀ ਕੌਣ ਪੀਓ, ਮਰੂਗਾ ਹੀ, ਰਹੂਗਾ ਨਹੀਂ।
ਬਿਲਕੁਲ ਜੀ, ਠੀਕ ਹੈ ਜੀ। ਗੱਲਬਾਤ ਜ਼ਰੂਰ ਕਰਾਂਗੇ ਜਿਹੜਾ ਵਿੱਕੀ ਦੇ ਨਾਲ ਉਹ ਨੌਜਵਾਨ ਸੀ ਦੇ ਮੌਕੇ ਤੇ। ਵੀਰੇ, ਤੁਸੀਂ ਨਾਲ ਸੀ ਵਿੱਕੀ ਦੇ, ਹੋਇਆ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜਾ ਸਮਾਂ ਸੀ, ਕੀ ਵਕਤ ਕੀ ਸੀ ਜਦੋਂ ਇਹ ਗੱਲ ਹੋਈ?
ਪਹਿਲਾਂ ਜੀ ਅਸੀਂ ਤਾਂ ਨਾਖਾਂ ਤੋੜਨ ਜਾਂਦੇ ਸੀ, ਸ਼ਾਮ ਨੂੰ ਆਏ ਹਾਂ ਜੀ ਘਰ ਅਸੀਂ।
ਅੱਛਾ। ਹੂੰ
ਉਦੋਂ ਇੱਕ ਵਾਰ ਤਾਂ ਠੀਕ ਠਾਕ ਸੀਗਾ ਜੀ, ਵਧੀਆ।
ਅੱਛਾ।
ਉਦੋਂ ਬਾਅਦ 'ਚ ਜੀ ਇੱਦਾਂ ਹੀ ਚੌਲ ਖਾਂਦੇ, ਮੈਂ ਕਿਹਾ ਵੀ ਚੌਲ ਖਾ ਲਾ, ਕਹਿੰਦਾ ਵੀ ਮੈਂ ਰੋਟੀ ਖਾ ਕੇ ਆਇਆ ਜੀ।
ਹਾਂ। ਅੱਛਾ।
ਲਾਗੇ ਮਰਗਤ ਹੋਈ ਗਈ, ਉਹਨਾਂ ਦੇ ਘਰੋਂ ਰੋਟੀ ਖਾ ਕੇ ਆਇਆ ਸੀ।
ਹੂੰ
ਅਤੇ ਥੋੜ੍ਹਾ ਜਿਹਾ ਵੀ ਘੰਟੇ ਕੁ ਬਾਅਦ ਚਾਂਸ ਹੋ ਗਏ ਉਹਦੇ ਨਾਲ, ਕਹਿੰਦਾ ਵੀ ਮੇਰੇ ਪੇਟ 'ਚ ਦਰਦ ਹੋਣ ਲੱਗ ਗਈ ਹੈ।
ਕਿੰਨੇ ਵਜੇ ਟਾਈਮ ਸੀ ਉਹ?
ਉਦੋਂ ਹੈਗਾ ਜੀ 8-9 ਦਾ ਟਾਈਮ ਹੈ।
ਰਾਤ ਦੇ?
ਹਾਂਜੀ।
ਅੱਛਾ।
ਉਦੋਂ ਬਾਅਦ 'ਚ ਇੱਕ ਦੋ ਵਾਰ ਗਿਆ ਵਾ ਜੀ ਫਲੈਸ਼,
ਹਾਂ।
ਅਤੇ ਉਦੋਂ ਬਾਅਦ ਤਾਂ ਫਿਰ ਸਵੇਰ ਨੂੰ ਜ਼ਿਆਦਾ ਢਿੱਲਾ ਹੋ ਗਿਆ ਜੀ।
ਤੇ ਮੈਨੂੰ ਦੱਸੋ ਵੀ ਇਹ ਵੀ ਪਤਾ ਲੱਗਾ ਜਦੋਂ ਜ਼ਿਆਦਾ ਢਿੱਲਾ ਹੋ ਗਿਆ, ਤੁਸੀਂ ਨਾਲ ਸੀ ਉਸ ਵਕਤ ਮੌਕੇ ਤੇ, ਹਸਪਤਾਲ ਜਾ ਕੇ ਡੈਥ ਹੋਈ ਹੈ ਕਿ ਜਾਂ ਇਸ ਤਰ੍ਹਾਂ ਰਾਹ 'ਚ ਡੈਥ ਹੋ ਗਈ ਉਹਨਾਂ ਦੀ?
ਨਹੀਂ ਨਹੀਂ, ਰਾਹ 'ਚ ਹੀ ਉਹ ਹਸਪਤਾਲ ਵਾਲੇ ਤਾਂ ਹੈ ਨਹੀਂ ਸੀਗਾ ਜੀ, ਮੈਂ ਤਾਂ ਚੱਲ ਗਿਆ ਸੀ, ਘਰ ਨਹੀਂ ਹੈਗਾ ਜੀ।
ਅੱਛਾ,
ਉਹ ਵੀਰ ਹੁਣੀ ਲੈ ਕੇ ਗਏ ਸੀ, ਵੱਡਾ ਭਰਾ ਜੀ ਮੇਰਾ ਉੱਧਰ।
ਵੱਡਾ ਭਾਈ ਲੈ ਕੇ ਗਿਆ।
ਹਾਂ।
ਠੀਕ ਹੈ।
ਹਾਂ ਜੀ ਉਹ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰ ਕਹਿਣਾ ਵੀ ਵਿੱਕੀ ਜਿਹੜਾ ਨੌਜਵਾਨ ਸੀ, ਪਰ ਇਸ ਤਰ੍ਹਾਂ ਮੌਤ ਹੋ ਜਾਣੀ ਕਿਤੇ ਦੁੱਖਦਾਈ ਘਟਨਾ ਹੋਵੇ ਪਰਿਵਾਰ ਮੈਂਬਰ ਵਾਸਤੇ। ਤੁਹਾਡਾ ਕੀ ਲੱਗਦਾ ਸੀ ਵਿੱਕੀ?
ਭਰਾ ਹੀ ਸਾਡਾ।
ਭਰਾ ਸੀ। ਤੇ ਕਿਸ ਤਰ੍ਹਾਂ ਮੌਤ ਹੋਈ ਹੈ ਵਿੱਕੀ ਦੀ ਤੇ ਕਿੰਨੇ ਚਿਰ ਤੋਂ ਬਿਮਾਰ ਸੀ ਜਿਹੜਾ ਵਿੱਕੀ?
ਹਾਂਜੀ। ਜਿਸ ਤਰ੍ਹਾਂ ਸ਼ਾਮਾਂ ਨੂੰ ਆਇਆ ਜੇ ਤੇ ਨਾਲ ਹੀ ਉਹਦੇ ਕਿਤੇ ਟੱਟੀਆਂ ਛੁੱਟ ਗਈਆਂ ਪਾਣੀ ਦੇ ਨਾਲ, ਤੇ ਕਿਤੇ ਖੁਰੇ ਵਿੱਚ ਡਿੱਗਾ ਰਿਹਾ ਤੇ 10-20 ਮਿੰਟਾਂ ਬਾਅਦ ਫਿਰ ਉਹਨੂੰ ਮੈਂ ਚੁੱਕ ਕੇ ਲਿਆਂਦਾ, ਫਿਰ ਉਹਨੂੰ ਅੰਦਰ ਪਾਇਆ। ਫਿਰ ਉਹ ਟਾਈਮ 'ਤੇ ਕੋਈ ਪੈਸਾ ਪੂਸਾ ਵੀ ਨਹੀਂ ਹੈਗਾ। ਫਿਰ ਉਹਨੂੰ ਕਿਤੇ ਇਸ ਤਰ੍ਹਾਂ ਮੰਗ ਮੁੰਗ ਕੇ ਕੋਲ ਲੈ ਕੇ ਫਿਰ ਲਿਆ ਕੇ ਦਵਾਈ ਉਹਨੂੰ ਖਵਾਈ, ਫਿਰ ਜਾ ਕੇ ਉਹਨੂੰ ਮਾੜਾ ਮੋੜ ਫਰਕ ਪਿਆ। ਫਿਰ ਘਰੋਂ ਚੁੱਕ ਕੇ ਉਹਨੂੰ ਲਿਆਂਦਾ ਇੱਥੇ, ਜੋ ਇੱਥੇ ਲਿਆ ਕੇ ਫਿਰ ਉਹਨੂੰ ਸਿੱਖ ਡਾਕਟਰ ਕੋਲ ਖੜਿਆ।
ਪਰ ਤੁਸੀਂ ਸਰਕਾਰੀ ਹਸਪਤਾਲ ਨਹੀਂ ਲੈ ਕੇ, ਤੁਹਾਡੇ ਲਾਗੇ ਮਾਨਾ ਵਾਲੇ ਸਰਕਾਰੀ ਹਸਪਤਾਲ ਆ, ਸਰਕਾਰੀ ਹਸਪਤਾਲ ਵਿੱਚ ਸਰਕਾਰ ਫ੍ਰੀ ਸਹੂਲਤ ਦੇ ਰਹੀ ਆ।
ਉਹ ਇਹ ਗੱਲ ਮੰਨਦੇ, ਉਹ ਵੀ ਬੜਾ ਤਗੜਾ ਡਾਕਟਰ ਵੱਡਾ ਜੇ। ਹਾਂਜੀ। ਉਹਨੇ ਫਿਰ ਸਲਾਹ ਦਿੱਤੀ, ਕਹਿੰਦਾ ਠੀਕ ਹੋ ਜਾਊਗਾ। ਫਿਰ ਅਸੀਂ ਇੱਥੇ ਖੜਿਆ, ਫਿਰ ਉਹ ਡਾਕਟਰ ਕਹਿੰਦੇ ਇਹਦਾ ਪਾਣੀ ਖਤਮ ਹੋ ਗਿਆ ਵਾ, BP ਜ਼ਿਆਦਾ ਲੋ ਹੋ ਗਿਆ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਪਰਿਵਾਰਕ ਮੈਂਬਰ ਕਹਿਣਾ ਵੀ ਬੀਪੀ ਜ਼ਿਆਦਾ ਲੋ ਹੋਣ ਕਰਕੇ, ਟੱਟੀਆਂ ਉਲਟੀਆਂ ਆਉਣ ਕਰਕੇ ਵਿੱਕੀ ਦੀ ਜਿਹੜੀ ਮੌਤ ਹੋ ਗਈ ਆ। ਪਰ ਪਰਿਵਾਰ 'ਚ ਬਹੁਤ ਦੁੱਖ ਦੀ ਇਹ ਘਟਨਾ ਵਾ। ਵਿੱਕੀ ਨੂੰ ਪਾਲ ਪੋਸ ਕੇ ਬਾਬਾ ਜਗੀਰ ਸਿੰਘ ਨੇ ਵੱਡਾ ਕੀਤਾ ਸੀ, ਭਨੇਵਾ ਲੱਗਦਾ ਸੀ, ਪਰ ਅੱਜ ਹਾਲਾਤ ਵੇਖ ਲਓ ਕੀ ਨੇ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਵੀ ਭਾਈ ਇਸ ਇਲਾਕੇ ਵਿੱਚ ਖਾਨਕੋਟ ਸਰਦਾਰਾਂ ਵਾਲੀ ਵਿਖੇ ਇਹਨਾਂ ਦੀ ਜਿਹੜਾ ਧਿਆਨ ਰੱਖਿਆ ਜਾਵੇ, ਪਾਣੀ ਦਾ ਖਾਸ ਕਰਕੇ ਜਿਹੜਾ ਸਾਫ਼ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਤੇ ਇੱਥੋਂ ਦੇ ਜਿਹੜੀਆਂ ਸਹੂਲਤਾਂ ਸਰਕਾਰ ਉਹ ਦੇਵੇ, ਕਿਉਂਕਿ ਉਸ ਤੋਂ ਬਾਅਦ ਸਰਕਾਰ ਦੇ ਅੰਮ੍ਰਿਤਸਰ ਦੇ ਡੀਸੀ ਮੈਡਮ ਮੌਕੇ ਤੇ ਪਹੁੰਚੇ ਨੇ, ਸਿਵਲ ਸਰਜਨ ਦੀ ਟੀਮਾਂ ਆ ਗਈਆਂ ਨੇ ਅਤੇ ਘਰ ਘਰ ਲੋਕਾਂ ਨੂੰ ਗੋਲੀਆਂ ਵੰਡੀ ਜਾ ਰਹੀਆਂ ਨੇ ਵੀ ਇਹ ਗੋਲੀਆਂ ਪਾਣੀ ਵਿੱਚ ਪਾ ਕੇ ਇਸ ਨੂੰ ਉਬਾਲ ਕੇ ਪਾਣੀ ਪੀਤਾ ਜਾਵੇ, ਨਾ ਕਿ ਉਸ ਤਰ੍ਹਾਂ, ਕਿਉਂਕਿ ਜਿਸ ਤਰ੍ਹਾਂ ਦੱਸਦੇ ਨੇ ਲੋਕ ਵੀ ਇੱਥੋਂ ਦੇ ਲੋਕ, ਕਈ ਲੋਕ ਬਿਮਾਰ ਵੀ ਹੋ ਚੁੱਕੇ ਨੇ, ਦੋ ਤਿੰਨ ਮੌਤਾਂ ਵੀ ਹੋ ਚੁੱਕੀਆਂ ਨੇ। ਇਸ ਕਰਕੇ ਪ੍ਰਸ਼ਾਸਨ ਜਿਹੜਾ ਜਾਗਿਆ ਵਾ ਅਤੇ ਲੋਕਾਂ ਦੇ ਮਨਾਂ ਵਿੱਚ ਨਾਰਾਜ਼ਗੀ ਵੀ ਆ ਵੀ ਪਾਣੀ ਜਿਹੜਾ ਵਾ ਸਾਫ਼ ਸਹੂਲਤਾਂ ਜਿਹੜੀਆਂ ਨਹੀਂ ਮਿਲ ਸਕੀਆਂ ਇਸ ਪਿੰਡ ਨੂੰ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।